ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਚਾਨਣੀ ਰਾਤ ਸੀ। ਹੌਲੀ-ਹੌਲੀ ਹਵਾ ਦੇ ਝੋਂਕੇ ਪਰਦੇ ਹਿਲਾ ਰਹੇ ਸਨ। ਕਮਰੇ ਵਿੱਚ ਚੰਦ ਦੀ ਚਾਨਣੀ ਪਈ ਹੋਈ ਸੀ। ਸਰਜੀਤ ਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ। ਅੱਜ ਉਸ ਦੀ ਨਵੀਂ ਵਿਆਹੀ ਦੁਲਹਨ ਸਿਮਰਨ ਉਸ ਦੇ ਕੋਲ ਸੀ। ਨਵੇਂ ਰਿਸ਼ਤੇ ਦੀ ਸ਼ੁਰੂਆਤ ਸੀ, ਜੋ ਸਿਰਫ਼ ਇੱਕ ਕਾਗਜ਼ ਦੀ ਲਕੀਰ ਨਹੀਂ, ਦਿਲਾਂ ਦੀ ਗੂੰਜ ਸੀ। ਸਿਮਰਨ ਲੱਜਣ ਨਾਲ ਅੱਖਾਂ ਥੱਲੇ ਕੀਤੇ ਬੈਠੀ ਸੀ। ਉਸ ਦੇ ਚਿਹਰੇ 'ਤੇ ਹਲਕਾ ਜਿਹਾ ਮੁਸਕਾਨ ਸੀ, ਜੋ ਸਰਜੀਤ ਦੇ ਦਿਲ ਨੂੰ ਚੁੰਮ ਰਹੀ ਸੀ। ਸਿਮਰਨ, ਸਰਜੀਤ ਦੀ ਨਰਮ ਆਵਾਜ਼ ਵਿੱਚ ਆਖਿਆ, "ਕੀ ਮੈਂ ਤੇਰੀਆਂ ਅੱਖਾਂ ਵਿੱਚ ਆਪਣਾ ਭਵਿੱਖ ਦੇਖ ਸਕਦਾ ਹਾਂ?" ਸਿਮਰਨ ਦੀਆਂ ਗੱਲ੍ਹਾਂ ਲਾਲ ਹੋ ਗਈਆਂ। ਉਸ ਨੇ ਹੌਲੀ-ਹੌਲੀ ਅੱਖਾਂ ਚੁੱਕੀਆਂ। "ਜੇ ਤੂੰ ਮੇਰੇ ਦਿਲ ਦੀ ਕਦਰ ਕਰੇਂਗਾ, ਤਾਂ ਮੇਰੀਆਂ ਅੱਖਾਂ ਵਿੱਚ ਸਿਰਫ਼ ਤੇਰਾ ਹੀ ਨਜ਼ਾਰਾ ਹੋਵੇਗਾ।" ਕਮਰਾ ਚੁੱਪ ਸੀ, ਪਰ ਦਿਲਾਂ ਵਿੱਚ ਗੱਲਾਂ ਹੋ ਰਹੀਆਂ ਸਨ। ਉਹ ਰਾਤ ਸਿਰਫ਼ ਇੱਕ ਰਾਤ ਨਹੀਂ ਸੀ, ਇਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਸੀ। ਇਹਨਾਂ ਦੋਨਾਂ ਦਿਲਾਂ ਨੇ ਵਾਅਦਾ ਕੀਤਾ ਕਿ ਹਰੇਕ ਰਾਤ ਨੂੰ ਇਹਨਾਂ ਦੀ ਪਿਆਰ ਦੀ ਕਹਾਣੀ ਹੋਰ ਵੀ ਗਹਿਰੀ ਹੋਵੇਗੀ। ਸਰਜੀਤ ਨੇ ਹੌਲੀ-ਹੌਲੀ ਅੱਗੇ ਵਧ ਕੇ ਸਿਮਰਨ ਦਾ ਹੱਥ ਫੜਿਆ। ਉਹਨਾਂ ਦੀਆਂ ਉਂਗਲਾਂ ਕੰਬ ਰਹੀਆਂ ਸਨ, ਪਰ ਇਹ ਕੰਬਣੀ ਡਰ ਦੀ ਨਹੀਂ, ਪਿਆਰ ਦੀ ਸੀ। ਦੋਵੇਂ ਹੱਸੇ, ਜਿਵੇਂ ਦਿਲਾਂ ਨੇ ਇੱਕ ਦੂਜੇ ਨੂੰ ਅੰਗੀਕਾਰ ਕਰ ਲਿਆ ਹੋਵੇ। "ਕੀ ਤੂੰ ਘਬਰਾ ਰਹੀ ਏਂ?" ਸਰਜੀਤ ਨੇ ਪੁੱਛਿਆ। ਸਿਮਰਨ ਨੇ ਨਜ਼ਰਾਂ ਥੱਲੇ ਕਰਦਿਆਂ ਕਿਹਾ, "ਨਵਾਂ ਰਿਸ਼ਤਾ ਹੈ। ਤੇਰੇ ਲਈ ਨਵਾਂ ਘਰ ਬਣ ਕੇ ਆਈ ਹਾਂ, ਪਰ ਦਿਲ ਵਿੱਚ ਬੱਚਿਆਂ ਵਾਲੀ ਲੱਜ ਵੀ ਹੈ।" ਸਰਜੀਤ ਨੇ ਉਸ ਦਾ ਹੱਥ ਚੁੰਮ ਕੇ ਕਿਹਾ, "ਲੱਜ ਤੈਨੂੰ ਸੋਹਣੀ ਬਣਾਉਂਦੀ ਹੈ। ਪਰ ਅਸੀਂ ਹੁਣ ਇੱਕ ਦੂਜੇ ਦੇ ਹਾਂ। ਤੈਨੂੰ ਮੇਰੇ ਕੋਲ ਹਰ ਗੱਲ ਬਿਨਾਂ ਡਰ ਦੱਸਣੀ ਹੈ।" ਸਿਮਰਨ ਹੌਲੀ-ਹੌਲੀ ਸਰਜੀਤ ਦੇ ਨਜ਼ਦੀਕ ਆ ਗਈ, ਸਿਰ ਉਸ ਦੇ ਮੋਢੇ 'ਤੇ ਰੱਖ ਦਿੱਤਾ। ਉਹ ਧੜਕਣਾਂ ਸੁਣ ਰਹੇ ਸਨ। ਕਮਰੇ ਦੀ ਚੁੱਪੀ ਵਿੱਚ ਦਿਲਾਂ ਦੀ ਗੂੰਜ ਸੀ। ਉਸ ਰਾਤ ਸਿਰਫ਼ ਪਿਆਰ ਨਹੀਂ ਸੀ, ਇੱਕ ਦੂਜੇ ਨੂੰ ਸਮਝਣ ਤੇ ਸਵੀਕਾਰ ਕਰਨ ਦਾ ਸਫ਼ਰ ਸੀ। ਸਿਮਰਨ ਨੇ ਅੱਜ ਪਹਿਲੀ ਵਾਰ ਮਹਿਸੂਸ ਕੀਤਾ ਕਿ ਉਹ ਸਿਰਫ਼ ਕਿਸੇ ਦੀ ਪਤਨੀ ਨਹੀਂ, ਕਿਸੇ ਦੇ ਦਿਲ ਦੀ ਰਾਣੀ ਵੀ ਹੈ। ਰਾਤ ਹੋਰ ਵੀ ਗੂੜ੍ਹੀ ਹੋ ਗਈ ਸੀ। ਬਾਹਰ ਚੰਨ ਨੀਂਦ ਵਿੱਚ ਸੀ, ਪਰ ਸਰਜੀਤ ਅਤੇ ਸਿਮਰਨ ਦੀਆਂ ਅੱਖਾਂ 'ਚ ਨੀਂਦ ਨਹੀਂ, ਸਿਰਫ਼ ਇੱਕ ਦੂਜੇ ਲਈ ਉਤਸ਼ਾਹ ਸੀ। ਸਰਜੀਤ ਨੇ ਹੌਲੀ ਜਿਹੇ ਪੁੱਛਿਆ, "ਸਿਮਰਨ, ਕੀ ਤੂੰ ਕਦੇ ਸੋਚਿਆ ਕਿ ਵਿਆਹ ਇਸ ਤਰ੍ਹਾਂ ਹੋਵੇਗਾ?" ਸਿਮਰਨ ਹੌਲੀ-ਹੌਲੀ ਮੁਸਕਰਾਈ, "ਵਿਆਹ ਦੇ ਬਾਰੇ ਕਈ ਸੁਪਨੇ ਸਨ, ਪਰ ਜਿਵੇਂ ਤੂੰ ਮੇਰੇ ਨਾਲ ਪੇਸ਼ ਆਇਆ, ਉਸ ਤਰ੍ਹਾਂ ਤਾਂ ਕਿਸੇ ਕਹਾਣੀ ਵਿੱਚ ਵੀ ਨਹੀਂ ਸੁਣਿਆ ਸੀ। ਤੂੰ ਮੇਰੀ ਇੱਜ਼ਤ ਵੀ ਰੱਖੀ, ਮੇਰਾ ਡਰ ਵੀ ਸਮਝਿਆ ਤੇ ਮੇਰੀ ਲੱਜ ਨੂੰ ਪਿਆਰ ਨਾਲ ਸਮੇਟ ਲਿਆ।" ਸਰਜੀਤ ਨੇ ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਫੜ ਲਿਆ। "ਮੈਂ ਚਾਹੁੰਦਾ ਹਾਂ ਕਿ ਹਰ ਰਾਤ ਤੇਰੇ ਲਈ ਇੱਕ ਖ਼ਾਸ ਯਾਦ ਬਣੇ। ਮੈਂ ਨਹੀਂ ਚਾਹੁੰਦਾ ਕਿ ਤੂੰ ਕਿਸੇ ਵੀ ਪਲ ਵਿੱਚ ਇਕੱਲੀ ਮਹਿਸੂਸ ਕਰੇਂ।" ਸਿਮਰਨ ਦੀਆਂ ਅੱਖਾਂ ਭਿੱਜ ਗਈਆਂ, ਪਰ ਇਹ ਅੱਖਾਂ ਹੰਝੂਆਂ ਨਾਲ ਨਹੀਂ, ਪਿਆਰ ਨਾਲ ਭਰ ਗਈਆਂ।
ਸਨ। ਉਹਨਾਂ ਨੇ ਸਿਰ ਹਿਲਾ ਕੇ ਕਿਹਾ, "ਮੈਂ ਵੀ ਤੇਰੇ ਨਾਲ ਹਰ ਰਾਤ, ਹਰ ਸਵੇਰ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦੀ ਹਾਂ।" ਉਹ ਦੋਵੇਂ ਇੱਕ-ਦੂਜੇ ਵਿੱਚ ਰੁਮਾਨਤ, ਇੱਜ਼ਤ, ਭਰੋਸਾ ਅਤੇ ਪਿਆਰ ਦੇ ਧਾਗਿਆਂ ਨਾਲ ਬੰਨ੍ਹ ਗਏ। ਕਮਰੇ ਦੀ ਚੁੱਪੀ ਵਿੱਚ ਉਹਨਾਂ ਦੇ ਦਿਲ ਇੱਕ ਰਾਗ ਵਜਾ ਰਹੇ ਸਨ, ਇੱਕ ਅਣਸੁਣਿਆ ਪਰ ਪਿਆਰੇ ਤਰਾਨੇ ਵਰਗਾ। ਰਾਤ ਹੌਲੀ-ਹੌਲੀ ਬੀਤ ਰਹੀ ਸੀ। ਸਿਮਰਨ ਹੁਣ ਸਰਜੀਤ ਦੇ ਨਾਲ ਪੂਰੀ ਤਰ੍ਹਾਂ ਰਮ ਹੋ ਚੁੱਕੀ ਸੀ। ਉਸ ਦੇ ਦਿਲ ਦੀਆਂ ਗੱਲਾਂ ਹੌਲੀ-ਹੌਲੀ ਹੋਠਾਂ ਤੱਕ ਆ ਰਹੀਆਂ ਸਨ। ਸਰਜੀਤ ਨੇ ਬਿਸਤਰੇ 'ਤੇ ਬੈਠੀ ਸਿਮਰਨ ਦੇ ਕੰਧੇ 'ਤੇ ਹੱਥ ਰੱਖਿਆ ਤੇ ਉਸ ਦੀਆਂ ਅੱਖਾਂ ਵਿੱਚ ਝਾਤੀ ਮਾਰੀ। "ਸਾਡਾ ਭਵਿੱਖ ਕਿਵੇਂ ਹੋਵੇਗਾ?" ਉਸ ਨੇ ਪੁੱਛਿਆ। ਸਿਮਰਨ ਨੇ ਹੌਲੀ-ਹੌਲੀ ਕਿਹਾ, "ਜੇ ਤੂੰ ਮੇਰੇ ਨਾਲ ਹਰ ਰਾਤ ਇੰਜ ਹੋਵੇਂਗਾ, ਤਾਂ ਹਰ ਸਵੇਰ ਸਵਰਗ ਵਰਗੀ ਲੱਗੇਗੀ। ਮੈਂ ਚਾਹੁੰਦੀ ਹਾਂ ਕਿ ਸਾਡਾ ਘਰ ਪਿਆਰ ਨਾਲ ਭਰਿਆ ਹੋਵੇ। ਸਾਦੀ ਜ਼ਿੰਦਗੀ ਹੋਵੇ, ਪਰ ਦਿਲ ਰੰਗੀਨ ਹੋਣ।" ਸਰਜੀਤ ਨੇ ਮੁਸਕਰਾ ਕੇ ਕਿਹਾ, "ਮੈਂ ਵੀ ਇਹੀ ਚਾਹੁੰਦਾ ਹਾਂ। ਅਸੀਂ ਇੱਕ-ਦੂਜੇ ਲਈ ਨਾ ਸਿਰਫ਼ ਜੀਵਨ ਸਾਥੀ, ਸਗੋਂ ਦੋਸਤ ਵੀ ਬਣੀਏ। ਹਰ ਗੱਲ, ਹਰ ਦਰਦ, ਹਰ ਖੁਸ਼ੀ ਸਾਂਝੀ ਹੋਵੇ।" ਸਿਮਰਨ ਨੇ ਆਪਣੇ ਮੱਥੇ ਦੀ ਲਕੀਰ ਵਾਂਗ ਅਰਮਾਨਾਂ ਦੀ ਲੰਮੀ ਲਕੀਰ ਸੋਚ ਲਈ। ਇੱਕ ਪਿਆਰ ਭਰੀ ਜ਼ਿੰਦਗੀ, ਇੱਕ ਘਰ ਜਿੱਥੇ ਰਿਸ਼ਤੇ ਨਿਭਾਏ ਜਾਂਦੇ ਹਨ, ਜਿੱਥੇ ਸ਼ਬਦਾਂ ਦੀ ਥਾਂ ਨਜ਼ਰਾਂ ਬੋਲਦੀਆਂ ਹਨ। ਉਹ ਰਾਤ, ਜੋ ਪਹਿਲੀ ਸੀ, ਇੱਕ ਨਵੀਂ ਦੁਨੀਆ ਦੀ ਸ਼ੁਰੂਆਤ ਸੀ, ਜਿੱਥੇ ਸਿਰਫ਼ ਰਵਾਇਤਾਂ ਨਹੀਂ, ਭਾਵਨਾਵਾਂ ਨੂੰ ਵੀ ਦਰਜਾ ਮਿਲ ਰਿਹਾ ਸੀ। ਸਵੇਰ ਦੀ ਚਮਕ ਚੁੱਪਚਾਪ ਪਰਦੇ ਚੀਰਦੀ ਹੋਈ ਕਮਰੇ 'ਚ ਆ ਰਹੀ ਸੀ। ਸਿਮਰਨ ਦੀ ਅੱਖ ਖੁੱਲ੍ਹੀ ਤਾਂ ਉਸ ਦੇ ਸਾਹਮਣੇ ਸਰਜੀਤ ਦਾ ਚਿਹਰਾ ਸੀ, ਨਰਮ ਮੁਸਕਾਨ ਨਾਲ ਉਸ ਨੂੰ ਤੱਕਦਾ ਹੋਇਆ। "ਸੁੱਤੀਆਂ ਨਹੀਂ ਸੀ?" ਉਸ ਨੇ ਨਰਮੀ ਨਾਲ ਪੁੱਛਿਆ। ਸਰਜੀਤ ਨੇ ਹੌਲੀ-ਹੌਲੀ ਸਿਰ ਹਿਲਾਇਆ, "ਨੀਂਦ ਤਾਂ ਆਈ ਸੀ, ਪਰ ਤੈਨੂੰ ਤੱਕਣ ਵਿੱਚ ਜੋ ਸਕੂਨ ਹੈ, ਉਹ ਕਿਸੇ ਨੀਂਦ ਵਿੱਚ ਨਹੀਂ।" ਸਿਮਰਨ ਦੀਆਂ ਗੱਲ੍ਹਾਂ ਹੌਲੀਆਂ ਲਾਲ ਹੋ ਗਈਆਂ। ਉਸ ਨੇ ਸ਼ਰਮਾਂਦੇ ਹੋਏ ਚਾਦਰ ਅੰਦਰ ਮੂੰਹ ਲੁਕਾ ਲਿਆ। ਪਰ ਅੱਜ ਦੀ ਇਹ ਲੱਜ ਵੀ ਪਿਆਰ ਦਾ ਅਹਿਸਾਸ ਸੀ, ਡਰ ਦਾ ਨਹੀਂ। "ਅੱਜ ਸਾਡੀ ਪਹਿਲੀ ਸਵੇਰ ਹੈ ਇਕੱਠੇ," ਸਰਜੀਤ ਨੇ ਕਿਹਾ। "ਕੀ ਮੈਂ ਇਹ ਹਰ ਰੋਜ਼ ਦੇਖ ਸਕਦਾ ਹਾਂ?" ਸਿਮਰਨ ਨੇ ਹੌਲੀ-ਹੌਲੀ ਕਿਹਾ, "ਜੇ ਤੂੰ ਹਰ ਰੋਜ਼ ਇੰਜ ਹੀ ਮੈਨੂੰ ਤੱਕੀ ਜਾਵੇਂਗਾ, ਤਾਂ ਮੇਰੀ ਜ਼ਿੰਦਗੀ ਹਮੇਸ਼ਾ ਰੌਸ਼ਨ ਰਹੇਗੀ।" ਉਹ ਦੋਵੇਂ ਉੱਠੇ। ਸਿਮਰਨ ਨੇ ਪਹਿਲੀ ਵਾਰ ਉਸ ਦੇ ਲਈ ਨਾਸ਼ਤਾ ਬਣਾਉਣ ਦਾ ਸੋਚਿਆ। ਰੋਟੀ ਸਿਆਰਦੀ ਹੋਈ ਉਹ ਸੋਚ ਰਹੀ ਸੀ, ਇਹ ਸਿਰਫ਼ ਰੋਟੀ ਨਹੀਂ, ਇਹ ਪਿਆਰ ਦੀ ਪਹਿਲੀ ਝਲਕ ਹੈ। ਸਰਜੀਤ ਨੇ ਖਿੜਕੀ ਕੋਲੋਂ ਖੜ੍ਹੇ ਹੋ ਕੇ ਉਸ ਨੂੰ ਵੇਖਿਆ। ਇੱਕ ਨਵਾਂ ਦਿਨ, ਇੱਕ ਨਵੀਂ ਜ਼ਿੰਦਗੀ, ਇੱਕ ਨਵੀਂ ਉਮੀਦ। ਉਹਨਾਂ ਦੀ ਵਿਆਹ ਦੀ ਪਹਿਲੀ ਰਾਤ ਇੱਕ ਨਵੀਂ ਦੁਨੀਆ ਦਾ ਦਰਵਾਜ਼ਾ ਸੀ। ਸਰਜੀਤ ਨੇ ਜਿਵੇਂ ਹੀ ਨਾਸ਼ਤਾ ਖ਼ਤਮ ਕੀਤਾ, ਉਹ ਹੌਲੀ ਜਿਹੇ ਸਿਮਰਨ ਵੱਲ ਵਧਿਆ। "ਅੱਜ ਛੁੱਟੀ ਹੈ, ਚੱਲੀਏ, ਤੈਨੂੰ ਪਿੰਡ ਦੇ ਕੁਝ ਸੋਹਣੇ ਨਜ਼ਾਰੇ ਦਿਖਾਵਾਂ।" ਸਿਮਰਨ ਨੇ ਹੌਲੀ ਜਿਹੇ ਸਿਰ ਹਿਲਾਇਆ। ਇਹ ਪਹਿਲੀ ਵਾਰ ਸੀ ਜੋ ਉਹ ਸਸੁਰਾਲ ਤੋਂ ਬਾਹਰ ਜਾ ਰਹੀ ਸੀ, ਆਪਣੇ ਪਤੀ ਦੇ ਨਾਲ। ਦਿਲ ਵਿੱਚ ਥੋੜ੍ਹੀ ਲੱਜ ਸੀ, ਪਰ ਉਸ ਤੋਂ ਵੱਧ ਖੁਸ਼ੀ ਵੀ। ਦੋਵੇਂ ਪਿਆਰ ਨਾਲ ਪਿੱਛੇ ਵਾਲੀ ਗਲੀ ਵਿੱਚੋਂ ਲੰਘਦੇ ਹੋਏ ਪਿੰਡ ਦੇ ਛੋਟੇ ਝੀਲ ਵਾਲੇ ਟੋਭੇ ਤੱਕ ਪਹੁੰਚੇ। ਝੀਲ ਦੇ ਕਿਨਾਰੇ ਬੈਠ ਕੇ ਸਰਜੀਤ ਨੇ ਹੱਥ ਵਿੱਚ ਕੱਕੜੀ ਲੈ ਕੇ ਕੱਟਣੀ ਸ਼ੁਰੂ ਕੀਤੀ। "ਇਹ ਮੇਰੀ ਮਨਪਸੰਦ ਥਾਂ ਹੈ," ਉਸਨੇ ਕਿਹਾ। "ਹਮੇਸ਼ਾ ਇੱਥੇ ਆ ਕੇ ਦਿਲ ਹਲਕਾ ਕਰ ਲੈਂਦਾ ਸੀ। ਹੁਣ ਇਹ ਥਾਂ ਤੇਰੀ ਵੀ ਹੋ ਗਈ।" ਸਿਮਰਨ ਨੇ ਅਸਮਾਨ ਵੱਲ ਤੱਕਿਆ। ਨੀਲਾ ਆਕਾਸ਼, ਹੌਲੀ-ਹੌਲੀ ਹਿੱਲਦੇ ਦਰੱਖ਼ਤ ਅਤੇ ਚੰਨ ਵਰਗਾ ਸਰਜੀਤ। ਉਹ ਸੋਚ ਰਹੀ ਸੀ, ਕੀ ਪਿਆਰ ਇੰਨਾ ਖੂਬਸੂਰਤ ਹੋ ਸਕਦਾ ਹੈ? ਇਹ ਕਦੇ ਵੀ ਕਲਪਨਾ ਨਹੀਂ ਕੀਤੀ ਸੀ। "ਤੇਰੇ ਨਾਲ ਜੀਵਨ ਸਫ਼ਰ ਆਸਾਨ ਲੱਗ ਰਿਹਾ ਹੈ," ਸਿਮਰਨ ਨੇ ਨਰਮ ਆਵਾਜ਼ ਵਿੱਚ ਕਿਹਾ। ਸਰਜੀਤ ਨੇ ਉਸਦੇ ਮੱਥੇ ਨੂੰ ਚੁੰਮ ਲਿਆ। "ਜਦ ਤੱਕ ਤੂੰ ਮੇਰੇ ਨਾਲ ਹੈਂ, ਸਫ਼ਰ ਨਹੀਂ, ਇਹ ਰੂਹਾਨੀ ਯਾਤਰਾ ਬਣ ਜਾਵੇਗੀ।" ਸੈਰ ਤੋਂ ਵਾਪਸੀ ਉੱਤੇ ਸਿਮਰਨ ਮਾਂਜਿਆਂ ਵਾਲੀ ਚੌਂਕੀ 'ਤੇ ਬੈਠੀ ਸੀ। ਘਰ ਦੀ ਵੱਡੀ ਜ਼ਿੰਮੇਵਾਰੀ ਉਸਦੇ ਸਾਹਮਣੇ ਸੀ: ਸਸੁਰ, ਸੱਸ, ਨਣਦ ਅਤੇ ਘਰ ਦੇ ਰੀਤ-ਰਿਵਾਜ। ਪਰ ਅੱਜ ਉਸਦੇ ਦਿਲ ਵਿੱਚ ਡਰ ਨਹੀਂ, ਹੌਸਲਾ ਸੀ। ਉਹ ਹੁਣ ਇਸ ਘਰ ਦੀ ਨਵੀਂ ਲਕੀਰ ਸੀ, ਜੋ ਪੁਰਾਣਿਆਂ ਵਿੱਚ ਇੱਕ ਨਵਾਂ ਰੰਗ ਭਰਨੀ ਸੀ। ਸਰਜੀਤ ਨੇ ਹੌਲੀ ਆ ਕੇ ਪਿੱਛੋਂ ਪੁੱਛਿਆ, "ਸਭ ਕੁਝ ਠੀਕ ਲੱਗ ਰਿਹਾ ਹੈ?" "ਹਾਂ," ਸਿਮਰਨ ਨੇ ਹੌਲੀ ਅੱਖਾਂ ਨਾਲ ਮੁਸਕਰਾ ਕੇ ਕਿਹਾ, "ਪਰ ਮੈਂ ਸੋਚ ਰਹੀ ਸੀ ਕਿ ਮੈਂ ਇਸ ਘਰ ਦੀਆਂ ਰੀਤਾਂ ਨੂੰ ਆਪਣੇ ਪਿਆਰ ਨਾਲ ਗੰਢਾਂ।" ਸਰਜੀਤ ਨੇ ਅੱਗੇ ਹੋ ਕੇ ਕਿਹਾ, "ਜੇ ਤੂੰ ਦਿਲੋਂ ਨਿਭਾਵੇਂਗੀ, ਤਾਂ ਇਹ ਘਰ ਤੇਰੇ ਲਈ ਸਿਰਫ਼ ਥਾਂ ਨਹੀਂ, ਤੈਥੋਂ ਹੀ ਨਿਕਲਣ ਵਾਲੀ ਰੌਸ਼ਨੀ ਬਣ ਜਾਵੇਗੀ।" ਇਸ ਗੱਲ ਨੇ ਸਿਮਰਨ ਦੇ ਦਿਲ ਵਿੱਚ ਪਿਆਰ ਦੇ ਨਾਲ-ਨਾਲ ਇੱਕ ਨਵਾਂ ਹੌਸਲਾ ਪੈਦਾ ਕੀਤਾ। ਉਹ ਸਿਰਫ਼ ਵਿਆਹੀ ਨਹੀਂ ਸੀ, ਉਹ ਹੁਣ ਘਰ ਦੀ ਧੁਰ ਸੀ, ਇੱਕ ਰਿਸ਼ਤਿਆਂ ਨੂੰ ਜੋੜਨ ਵਾਲੀ ਕੜੀ। ਸ਼ਾਮ ਨੂੰ ਉਹ ਆਪਣੀ ਸੱਸ ਦੀ ਰਸੋਈ 'ਚ ਹੱਥ ਵਟਾਉਣ ਲੱਗੀ। ਪਹਿਲੀ ਵਾਰ ਪੱਕੀ ਰੋਟੀ, ਜੋ ਸੁੰਦਰ ਗੋਲ ਨਹੀਂ ਸੀ, ਪਰ ਪਿਆਰ ਨਾਲ ਭਰਪੂਰ ਸੀ। ਸੱਸ ਨੇ ਖਾ ਕੇ ਅੱਖਾਂ ਵਿੱਚ ਪਿਆਰ ਭਰ ਲਿਆ। "ਸਾਡੇ ਘਰ ਵਾਲੀ ਬਣ ਗਈ।" ਇਹ ਸ਼ਬਦ ਸਿਮਰਨ ਲਈ ਸੋਨੇ ਵਰਗਾ ਸੀ। ਉਹ ਦਿਲੋਂ ਮੁਸਕਰਾਈ, ਕਿਉਂਕਿ ਪਿਆਰ ਦੀ ਰੀਤ ਹੁਣ ਸੱਚੀ ਜ਼ਿੰਦਗੀ ਵਿੱਚ ਬਦਲ ਰਹੀ ਸੀ। ਅਜੇ ਵਿਆਹ ਨੂੰ ਇੱਕ ਹਫ਼ਤਾ ਹੀ ਹੋਇਆ ਸੀ ਕਿ ਘਰ ਵਿੱਚ ਰੱਖੜੀ ਦਾ ਤਿਉਹਾਰ ਆ ਗਿਆ। ਸਿਮਰਨ ਲਈ ਇਹ ਉਹਦਾ ਪਹਿਲਾ ਤਿਉਹਾਰ ਸੀ ਨਵੇਂ ਘਰ ਵਿੱਚ। ਘਰ ਦੀ ਰੌਣਕ, ਰਿਸ਼ਤੇਦਾਰਾਂ ਦੀ ਆਵਾਜਾਈ ਅਤੇ ਰੀਤੀ-ਰਿਵਾਜਾਂ ਦੀਆਂ ਗੂੰਜਾਂ, ਉਹ ਸਭ ਕੁਝ ਸਿਮਰਨ ਦੇ ਦਿਲ ਨੂੰ ਛੂਹ ਰਹੀਆਂ ਸਨ। ਉਹ ਸਵੇਰੇ ਹੀ ਉੱਠ ਕੇ ਸੱਸ ਨਾਲ ਰਸੋਈ ਵਿੱਚ ਲੱਗ ਗਈ। ਸੇਵੀਆਂ, ਲੱਡੂ ਤੇ ਰੱਖੜੀ ਦੇ ਲੱਡੂ ਬਣਾਉਣ ਵੇਲੇ ਸੱਸ ਨੇ ਕਿਹਾ, "ਸਿਮਰਨ, ਅੱਜ ਤੂੰ ਮੇਰੇ ਨਾਲੋਂ ਨਹੀਂ, ਮੇਰੇ ਨਾਲੋਂ ਅੱਗੇ ਲੱਗ ਰਹੀ ਏਂ।" ਸਿਮਰਨ ਹੌਲੀ-ਹੌਲੀ ਮੁਸਕਰਾਈ। ਉਸਦੇ ਦਿਲ ਵਿੱਚ ਪਿਆਰ ਦੇ ਨਾਲ-ਨਾਲ ਹੁਣ ਮਾਣ ਵੀ ਸੀ। ਜਦੋਂ ਸਰਜੀਤ ਦੇ ਭੈਣ-ਭਰਾ ਆਏ, ਸਿਮਰਨ ਨੇ ਸਿਰ ਝੁਕਾ ਕੇ ਸਵਾਗਤ ਕੀਤਾ। ਸਾਰੇ ਨੇ ਉਸ ਦੀ ਸਲੀਕੇਦਾਰੀ ਤੇ ਨਰਮ ਸੁਭਾਅ ਦੀ ਵੱਡੀ ਪ੍ਰਸ਼ੰਸਾ ਕੀਤੀ। ਸ਼ਾਮ ਨੂੰ ਜਦੋਂ ਰਿਸ਼ਤੇਦਾਰ ਚਲੇ ਗਏ, ਸੁਰਜੀਤ ਨੇ ਸਿਮਰਨ ਨੂੰ ਛੱਤ 'ਤੇ ਲਿਜਾ ਕੇ ਕਿਹਾ, "ਤੂੰ ਅੱਜ ਸਿਰਫ਼ ਮੇਰੀ ਪਤਨੀ ਨਹੀਂ, ਮੇਰੇ ਮਾਂ-ਪਿਓ ਦਾ ਮਾਣ ਬਣੀ ਏਂ।" ਸਿਮਰਨ ਨੇ ਅੱਖਾਂ ਥੱਲੇ ਕਰਦਿਆਂ ਕਿਹਾ, "ਤੇਰੇ ਨਾਲ ਬਣੀ ਹਰ ਯਾਦ ਮੇਰੇ ਲਈ ਤਿਉਹਾਰ ਵਰਗੀ ਹੈ।" ਚੰਦਨੀ ਰਾਤ ਵਿੱਚ ਛੱਤ ਉੱਤੇ ਉਹ ਦੋਵੇਂ ਖੜ੍ਹੇ ਸਨ, ਇੱਕ-ਦੂਜੇ ਦੇ ਹੋਣ ਦੀ ਖੁਸ਼ੀ ਵਿੱਚ ਖ਼ਾਮੋਸ਼ ਪਰ ਰੂਹਾਨੀ ਗੱਲਾਂ ਕਰਦੇ ਹੋਏ। ਪਹਿਲਾ ਤਿਉਹਾਰ ਇੱਕ ਕਸਮ ਬਣ ਗਿਆ, ਸਾਥ ਦੀ, ਜਿੱਤ ਦੀ ਅਤੇ ਹਮੇਸ਼ਾ ਦੇ ਪਿਆਰ ਦੀ। ਇੱਕ ਰਾਤ ਸਾਰੇ ਸੌਂ ਗਏ ਸਨ। ਸਿਮਰਨ ਛੱਤ 'ਤੇ ਚੁੱਪਚਾਪ ਆਕਾਸ਼ ਵੱਲ ਤੱਕ ਰਹੀ ਸੀ। ਚੰਦ ਚਮਕ ਰਿਹਾ ਸੀ, ਪਰ ਉਸ ਦੇ ਦਿਲ ਵਿੱਚ ਥੋੜ੍ਹਾ ਅਜੀਬ ਜਿਹਾ ਸੁੰਨਾਪਣ ਸੀ। ਸੁਰਜੀਤ ਨੇ ਪਿੱਛੇ ਆ ਕੇ ਹੌਲੀ ਆਵਾਜ਼ 'ਚ ਪੁੱਛਿਆ, "ਸਿਮਰਨ, ਅੱਜ ਚੁੱਪ ਕਿਉਂ ਏਂ?" ਸਿਮਰਨ ਨੇ ਚੰਨ ਵੱਲ ਤੱਕਦੇ-ਤੱਕਦੇ ਕਿਹਾ, "ਮੈਨੂੰ ਮਾਂ ਦੀ ਯਾਦ ਆ ਰਹੀ ਹੈ। ਉਹ ਵੀ ਅਜਿਹੀਆਂ ਰਾਤਾਂ 'ਚ ਮੇਰਾ ਮੱਥਾ ਚੁੰਮ ਕੇ ਸੌਂਦੀ ਸੀ। ਹੁਣ ਉਹ ਦੂਰ ਏ, ਤੇ ਮੈਂ ਇੱਥੇ ਨਵੀਂ ਜ਼ਿੰਦਗੀ 'ਚ ਰੁਲ ਗਈ।" ਸੁਰਜੀਤ ਨੇ ਉਸ ਦੇ ਕੋਲ ਹੋ ਕੇ ਉਸ ਦਾ ਹੱਥ ਫੜ ਲਿਆ। "ਸਿਮਰਨ, ਮਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਤੈਨੂੰ ਕਦੇ ਵੀ ਇਕੱਲਾ ਨਾ ਮਹਿਸੂਸ ਹੋਵੇ।" ਸਿਮਰਨ ਦੀਆਂ ਅੱਖਾਂ 'ਚ ਹੌਲੀ-ਹੌਲੀ ਹੰਝੂ ਆ ਗਏ। "ਮੈਨੂੰ ਨਹੀਂ ਪਤਾ ਸੀ ਕਿ ਨਵਾਂ ਘਰ ਬਣਾਉਣਾ ਇੰਨਾ ਅੰਦਰੋਂ ਹਿਲਾ ਦੇਵੇਗਾ।" ਸੁਰਜੀਤ ਨੇ ਉਸ ਦੇ ਹੰਝੂ ਪੂੰਝਦੇ ਹੋਏ ਕਿਹਾ, "ਇਹ ਰਾਤ ਵੀ ਲੰਘ ਜਾਵੇਗੀ। ਜਿਵੇਂ ਚੰਦਰੇ ਦਿਨ ਬਦਲਦੇ ਨੇ, ਇਹਨਾਂ ਲਮਹਿਆਂ ਤੋਂ ਵੀ ਨਵੀਂ ਰੌਸ਼ਨੀ ਨਿਕਲਦੀ ਏ।" ਉਹ ਰਾਤ ਦੁੱਖ ਦੀ ਨਹੀਂ ਸੀ, ਇਹ ਦਿਲ ਖੋਲ੍ਹਣ ਦੀ ਰਾਤ ਸੀ, ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦੇ ਦਰਦ ਨੂੰ ਆਪਣੇ ਹਿਰਦੇ 'ਚ ਸਾਂਭ ਲਿਆ। ਸਵੇਰ ਦੀ ਨਰਮ ਰੌਸ਼ਨੀ ਨੇ ਕਮਰੇ ਨੂੰ ਚਮਕਾ ਦਿੱਤਾ। ਸਿਮਰਨ ਦੀ ਅੱਖ ਖੁੱਲ੍ਹਦੇ ਹੀ ਸੁਰਜੀਤ ਨੂੰ ਤੱਕਿਆ। ਉਹ ਅਜੇ ਵੀ ਸੁੱਤਾ ਹੋਇਆ ਸੀ। ਮੁਸਕਰਾਹਟ ਉਸ ਦੇ ਚਿਹਰੇ ਉੱਤੇ ਤੈਰ ਰਹੀ ਸੀ। ਸਿਮਰਨ ਨੇ ਹੌਲੀ ਜਿਹੇ ਆਪਣੇ ਹੱਥ ਉਸ ਦੇ ਚਿਹਰੇ 'ਤੇ ਫੇਰਿਆ। ਅੱਜ ਉਸ ਦਾ ਦਿਲ ਠੰਡਾ ਸੀ। ਮਾਂ ਦੀ ਯਾਦ, ਵਿਛੋੜੇ ਦੀ ਤਕਲੀਫ਼, ਸਭ ਕੁਝ ਹੌਲੀ-ਹੌਲੀ ਪਿਘਲ ਰਿਹਾ ਸੀ। ਪਿਆਰ ਨੇ ਉਸ ਨੂੰ ਨਵੀਂ ਤਾਕਤ ਦਿੱਤੀ ਸੀ। ਸੁਰਜੀਤ ਦੀ ਅੱਖ ਖੁੱਲ੍ਹੀ। "ਤੂੰ ਕਿੰਨੀ ਸੋਹਣੀ ਲੱਗਦੀ ਏਂ ਅੱਜ ਤੇ," ਉਸ ਨੇ ਹੌਲੀ-ਹੌਲੀ ਕਿਹਾ। "ਕਿਉਂਕਿ ਬਾਕੀ ਦਿਨ ਨਹੀਂ?" ਸਿਮਰਨ ਨੇ ਮੁਸਕਰਾ ਕੇ ਪੁੱਛਿਆ। "ਬਾਕੀ ਦਿਨਾਂ 'ਚ ਤੂੰ ਮੇਰੇ ਦਿਲ ਦੀ ਲੋੜ ਬਣ ਜਾਂਦੀ ਏਂ, ਅੱਜ ਤੂੰ ਮੇਰੀ ਦੁਨੀਆ ਲੱਗੀ।" ਸਿਮਰਨ ਦੇ ਦਿਲ ਵਿੱਚ ਇੱਕ ਨਵਾਂ ਅਰਮਾਨ ਜਨਮ ਲੈ ਚੁੱਕਾ ਸੀ। ਉਸ ਨੇ ਆਹਿਸਤੇ-ਆਹਿਸਤੇ ਕਿਹਾ, "ਸੁਰਜੀਤ, ਕੀ ਤੂੰ ਚਾਹੇਂਗਾ ਕਿ ਅਸੀਂ ਇੱਕ ਛੋਟੀ ਜਿਹੀ ਦੁਨੀਆ ਬਣਾਈਏ, ਆਪਣਾ ਇੱਕ ਨੰਨ੍ਹਾ ਜਿਹਾ ਪਰਿਵਾਰ?" ਸੁਰਜੀਤ ਨੇ ਉਸ ਦਾ ਹੱਥ ਫੜ ਕੇ ਕਿਹਾ, "ਮੈਂ ਤੇਰਾ ਹਰੇਕ ਸੁਪਨਾ ਸੱਚ ਕਰਨਾ ਚਾਹੁੰਦਾ ਹਾਂ। ਜੇ ਤੂੰ ਮਾਂ ਬਣਨ ਦੀ ਸੋਚ ਰਹੀ ਏਂ, ਤਾਂ ਮੈਂ ਪਹਿਲਾਂ ਤੋਂ ਹੀ ਪਿਓ ਬਣਨ ਲਈ ਤਿਆਰ ਹਾਂ।" ਸਿਮਰਨ ਦੀਆਂ ਅੱਖਾਂ ਚਮਕ ਪਈਆਂ। ਉਹ ਜਾਣ ਗਈ, ਇਹ ਵਿਆਹ ਸਿਰਫ਼ ਇੱਕ ਰੀਤ ਨਹੀਂ, ਇਹ ਦੋ ਰੂਹਾਂ ਦੀ ਅਜਿਹੀ ਮਿਲਾਪ ਸੀ ਜੋ ਇੱਕ-ਦੂਜੇ ਦੇ ਸੁਪਨੇ ਵੀ ਜਿਊਣ ਲੱਗੇ ਸਨ। ਸਾਲਾਂ ਦੀ ਜ਼ਿੰਦਗੀ ਅੱਗੇ ਵਧਦੀ ਗਈ। ਸਿਮਰਨ ਅਤੇ ਸੁਰਜੀਤ ਨੇ ਇਕੱਠੇ ਖੁਸ਼ੀਆਂ ਤੇ ਗ਼ਮ ਸਾਂਝੇ ਕੀਤੇ। ਉਹਨਾਂ ਦੀ ਜੋੜੀ ਪਿੰਡ ਵਿੱਚ ਮਿਸਾਲ ਬਣ ਗਈ। ਪਿਆਰ, ਇੱਜ਼ਤ ਅਤੇ ਸਮਝਦਾਰੀ ਨਾਲ ਬਣੀ ਇਹ ਜ਼ਿੰਦਗੀ ਇੱਕ ਕਹਾਣੀ ਬਣ ਗਈ, ਜੋ ਹਰ ਦਿਲ ਨੂੰ ਛੂੰਹਦੀ। ਇੱਕ ਸ਼ਾਮ ਜਦੋਂ ਬੱਚੇ ਖੇਡ ਰਹੇ ਸਨ ਤੇ ਘਰ ਰੌਸ਼ਨ ਸੀ, ਸਿਮਰਨ ਨੇ ਸਰਜੀਤ ਨੂੰ ਦੇਖਿਆ। ਉਹਨਾਂ ਦੀਆਂ ਨਜ਼ਰਾਂ ਮਿਲੀਆਂ ਤੇ ਬਿਨਾਂ ਸ਼ਬਦਾਂ ਦੇ ਸਾਰੇ ਜਜ਼ਬਾਤ ਇਕੱਠੇ ਹੋ ਗਏ। ਸਰਜੀਤ ਨੇ ਹੌਲੀ-ਹੌਲੀ ਕਿਹਾ, "ਮੈਂ ਤਾਂ ਹਰ ਰੋਜ਼ ਤੇਰੇ ਨਾਲ ਵਿਆਹ ਦੀ ਪਹਿਲੀ ਰਾਤ ਜੀ ਰਿਹਾ ਹਾਂ।" ਸਿਮਰਨ ਨੇ ਹੱਸਦੇ ਹੋਏ ਜਵਾਬ ਦਿੱਤਾ, "ਅਤੇ ਮੈਂ ਤੇਰੇ ਨਾਲ ਹਰ ਰੋਜ਼ ਨਵਾਂ ਸੁਪਨਾ ਦੇਖਦੀ ਹਾਂ।" ਉਹਨਾਂ ਦੀ ਮੁਹੱਬਤ ਕਿਸੇ ਵਾਰਤਾਲਾਪ ਦੀ ਲੋੜ ਨਹੀਂ, ਇਹ ਇੱਕ ਦੂਜੇ ਦੇ ਮੁਹੱਬਤ ਅਤੇ ਸਾਥ ਦਾ ਅਟੁੱਟ ਬੰਧਨ ਸੀ। ਵਿਆਹ ਦੀ ਪਹਿਲੀ ਰਾਤ ਨੇ ਉਹਨਾਂ ਦੀ ਜ਼ਿੰਦਗੀ ਨੂੰ ਨਾ ਸਿਰਫ਼ ਜੋੜਿਆ, ਬਲਕਿ ਇੱਕ ਖੂਬਸੂਰਤ ਸਫ਼ਰ ਦੀ ਸ਼ੁਰੂਆਤ ਕੀਤੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬੈਲ ਦਾ ਬਟਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।